ਕੁਝ ਚੀਜ਼ਾਂ ਦਾ ਸਵਾਦ ਖਾ ਕੇ ਹੀ ਆਉਂਦਾ ਹੈ। ਆਪਾਂ ਕਿੰਨਾ ਵੀ ਕਹਿ ਲਈਏ ਕਿ ਰਸਮਲਾਈ ਬਹੁਤ ਸਵਾਦ ਹੈ, ਪਰ ਜਦ ਤੱਕ ਆਪਾਂ ਉਸ ਨੂੰ ਨਹੀਂ ਖਾਂਦੇ, ਆਪਾਂ ਨੇ ਕਦੀ ਖਾਈ ਨਾ ਹੋਵੇ, ਤਾਂ ਆਪਾਂ ਨੂੰ ਕੀ ਪਤਾ ਚੱਲੇਗਾ ਕਿ ਉਸਦਾ ਸਵਾਦ ਕੀ ਹੁੰਦਾ ਹੈ, ਕਿਹੋ ਜਿਹਾ ਹੁੰਦਾ ਹੈ। ਇਸੇ ਤਰ੍ਹਾਂ ਜਦ ਤੱਕ ਆਪਾਂ ਪਰਮਾਤਮਾ ਦਾ ਨਾਮ ਨਹੀਂ ਜਪਾਂਗੇ, Waheguru ਦਾ ਸਿਮਰਨ ਨਹੀਂ ਕਰਾਂਗੇ, ਤਦ ਤੱਕ ਆਪਾਂ ਨੂੰ ਕੀ ਪਤਾ ਚੱਲੇਗਾ ਕਿ Waheguru ਦੇ ਸਿਮਰਨ ਦਾ ਆਨੰਦ ਕੀ ਹੁੰਦਾ ਹੈ। ਇਸੇ ਕਰਕੇ ਇਹ ਸਭ ਕੁਝ ਕਰਕੇ ਵੇਖੋ, ਥੋੜ੍ਹੀ ਦੇਰ ਦੇ ਲਈ ਸਾਈਡ ਵਿੱਚ ਬੈਠ ਕੇ ਵੇਖੋ, ਜ਼ਿਆਦਾ ਨਹੀਂ ਤਾਂ ਪੰਦਰਾਂ ਮਿੰਟ, ਪੰਦਰਾਂ ਮਿੰਟ ਦੇ ਲਈ ਇੱਕ ਥਾਂ 'ਤੇ ਸ਼ਾਂਤੀ ਵਾਲੀ ਥਾਂ 'ਤੇ ਬਹਿ ਕੇ ਪਰਮਾਤਮਾ ਦਾ ਸਿਮਰਨ ਕਰਕੇ ਤਾਂ ਵੇਖੋ ਕਿੰਨਾ ਆਨੰਦ ਮਿਲਦਾ ਹੈ। ਪੰਦਰਾਂ ਮਿੰਟ ਕੋਈ ਵੱਡੀ ਗੱਲ ਨਹੀਂ ਹੈ ਜੇ ਪਰਮਾਤਮਾ ਦਾ ਨਾਮ ਲਿੱਤਾ ਜਾਵੇ। ਪਰਮਾਤਮਾ ਦਾ, Waheguru ਦਾ ਸਿਮਰਨ ਕਰੋ ਤੇ ਨਾਲ ਹੀ ਮੂਲ ਮੰਤਰ ਜੀ ਦਾ ਅਭਿਆਸ ਕਰੋ, ਸਿਮਰਨ ਕਰੋ ਤੇ ਫਿਰ ਵੇਖਣਾ ਤੁਹਾਨੂੰ ਕਿੰਨਾ ਆਨੰਦ ਆਵੇਗਾ। ਦਿਨ 'ਚ ਦੋ ਤੇ ਤਿੰਨ ਵਾਰ ਜ਼ਰੂਰ ਕਰੋ, ਪੰਦਰਾਂ ਪੰਦਰਾਂ ਮਿੰਟ ਕੱਢ ਕੇ, ਤੇ ਇੱਕ ਘੜੀ ਤੁਹਾਡੀ ਬਣ ਜਾਵੇਗੀ। ਜਦ ਤੱਕ ਤੁਸੀਂ ਅਭਿਆਸ ਕਰੋਗੇ ਤੇ ਹੌਲੇ ਹੌਲੇ ਆਪ ਜੀਆਂ ਨੂੰ ਜਿੰਨਾ ਵੀ ਇਹਦੇ 'ਚੋਂ ਆਨੰਦ ਪ੍ਰਾਪਤ ਹੋਵੇਗਾ, ਉਸ ਦਾ ਆਪ ਨੂੰ ਫਲ ਵੀ ਪ੍ਰਾਪਤ ਹੋਵੇਗਾ। ਕਰਕੇ ਤਾਂ ਵੇਖੋ, ਫਿਰ ਦੇਖਣਾ ਕੀ ਤੁਹਾਡੇ ਜੀਵਨ ਵਿੱਚ ਤਬਦੀਲੀ ਆਵੇਗੀ। ਵੈਸੇ ਤਾਂ ਗੁਰਬਾਣੀ ਕਹਿੰਦੀ ਹੈ ਕਿ ਹਰ ਵੇਲੇ ਪਰਮਾਤਮਾ ਦਾ ਨਾਮ ਜਪੋ, ਹਰ ਇੱਕ ਸਵਾਸ ਸਵਾਸ ਉਸ ਪਰਮਾਤਮਾ ਦਾ ਨਾਮ ਜਪੋ, ਪਰ ਫਿਰ ਵੀ ਜੇ ਤੁਸੀਂ ਪ੍ਰਭਾਤ ਵੇਲੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਇੱਕ ਪੰਦਰਾਂ ਮਿੰਟ ਵਾਸਤੇ ਵੀ ਜਪ ਲਵੋ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਬਾਣੀ ਵਿੱਚ ਵੀ ਕਿਹਾ ਗਿਆ ਹੈ, ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਗੁਰਬਾਣੀ ਕਹਿੰਦੀ ਹੈ ਕਿ ਅੰਮ੍ਰਿਤ ਵੇਲੇ, ਪ੍ਰਭਾਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਦਾ ਜਾਪ ਕਰ ਤੇ ਸੌਂਦੇ ਹੋਏ ਵੀ ਜਾਪ ਕਰ, ਸੌਂਦੇ ਸੌਂਦੇ ਵੀ Waheguru Waheguru ਕਹਿ ਕੇ ਹੀ ਸੋ। ਪਰ ਆਪਣੀ ਹਾਲਤ ਅੱਜ ਇਹੋ ਜਿਹੀ ਹੋ ਚੁੱਕੀ ਹੈ ਕਿ ਸਾਡੇ ਕੋਲ ਜੋ ਮੋਬਾਈਲ ਹੈ, ਆਪਾਂ ਮੋਬਾਈਲ ਨੂੰ ਵੇਖਦੇ ਵੇਖਦੇ ਹੀ ਸੋ ਜਾਂਦੇ ਹਾਂ। ਜਦ ਤੱਕ ਸੌਂਦੇ ਸੌਂਦੇ ਮੋਬਾਈਲ ਵੇਖਦੇ ਵੇਖਦੇ ਹੱਥ ਤੋਂ ਮੋਬਾਈਲ ਨੀਚੇ ਨਾ ਡਿੱਗ ਜਾਵੇ, ਉਸ ਟਾਈਮ ਤੱਕ ਆਪਾਂ ਨੂੰ ਨੀਂਦ ਨਹੀਂ ਆਉਂਦੀ ਤੇ ਤਦੀ ਆਪਾਂ ਸੌਂਦੇ ਹਾਂ ਜਦੋਂ ਫੋਨ ਨੂੰ ਦੇਖਦੇ ਦੇਖਦੇ ਉਹ ਹੱਥ ਤੋਂ ਨੀਚੇ ਡਿੱਗ ਜਾਂਦਾ ਹੈ। ਤੇ ਇਹ ਸਾਰਿਆਂ ਦੀ ਅੱਜ ਕੱਲ੍ਹ ਹਾਲਤ ਬਣ ਚੁੱਕੀ ਹੈ ਕਿ ਪਰਮਾਤਮਾ ਦੇ ਨਾਮ ਜਪਣ ਦੀ ਥਾਂ ਆਪਾਂ ਮੋਬਾਈਲ ਵੇਖ ਕੇ ਸੌਂਦੇ ਹਾਂ। ਪਰ ਗੁਰਬਾਣੀ ਕਹਿੰਦੀ ਹੈ ਕਿ ਤੂੰ ਹੇ ਬੰਦੇ ਨਾਮ ਜਪਦੇ ਜਪਦੇ ਸੋ। ਦੇਖੋ ਜੀ, ਆਪਾਂ ਨੂੰ ਕੁਝ ਪਾਉਣ ਵਾਸਤੇ ਕੁਝ ਛੱਡਣਾ ਤਾਂ ਪਵੇਗਾ, ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ ਹੈ। ਇਸੇ ਤਰ੍ਹਾਂ ਜੇ ਪਰਮਾਤਮਾ ਦਾ ਨਾਮ ਪਾਉਣਾ ਹੈ, ਉਹਨਾਂ ਦੀ ਪਰਮਾਤਮਾ ਦੇ ਨਾਮ ਦੀ ਬਰਕਤ ਆਪਾਂ ਚਾਹੁੰਦੇ ਹਾਂ, ਉਹਨਾਂ ਦਾ ਆਸ਼ੀਰਵਾਦ ਪਿਆਰ ਚਾਹੁੰਦੇ ਹਾਂ, ਤੇ ਆਪਾਂ ਨੂੰ ਫੋਨ ਛੱਡ ਕੇ ਰਾਤ ਨੂੰ ਆਪਣਾ Waheguru ਦਾ ਨਾਮ ਦਾ ਜਾਪ ਕਰਕੇ ਸੌਣਾ ਚਾਹੀਦਾ ਹੈ। ਮਹਾਂਪੁਰਸ਼ ਜੀ ਕਹਿੰਦੇ ਨੇ ਕਿ ਮਨੁੱਖ ਜਿੰਨਾ ਸੌਂਦਾ ਹੈ, ਉਹ ਸਮੁੱਚੀ ਜ਼ਿੰਦਗੀ ਦਾ ਇੱਕ ਬਟੇ ਤਿੰਨ ਹਿੱਸਾ ਬਣ ਜਾਂਦਾ ਹੈ। ਨਵਜਾਤ ਬੱਚਾ, ਨਿਆ ਜੰਮਿਆ ਬੱਚਾ ਉੱਨੀ ਘੰਟੇ, ਵੀਹ ਘੰਟੇ ਸੁੱਤਾ ਰਹਿੰਦਾ ਹੈ। ਹੌਲੇ ਹੌਲੇ ਉਮਰ ਦੇ ਵਧਣ ਦੇ ਨਾਲ ਨੀਂਦ ਘੱਟ ਜਾਂਦੀ ਹੈ।
ਜਦੋਂ ਬੱਚਾ ਇੱਕ ਸਾਲ ਦਾ ਹੋ ਜਾਂਦਾ ਹੈ ਤਾਂ ਪੰਦਰਾਂ ਸੋਲਾਂ ਘੰਟੇ ਸੌਂਦਾ ਹੈ। ਜਿਵੇਂ ਜਿਵੇਂ ਹੋਰ ਵੱਡਾ ਹੋ ਰਿਹਾ ਹੈ, ਬਾਰਾਂ ਘੰਟੇ ਸੌਂਦਾ ਹੈ। ਹੌਲੇ ਹੌਲੇ ਜਵਾਨ ਹੋ ਰਿਹਾ, ਯੁਵਾ ਹੋ ਰਿਹਾ ਤੇ ਅੱਠ ਤੇ ਸੱਤ ਘੰਟੇ ਸੌਂਦਾ ਹੈ। ਬਿਰਧ ਹੋ ਗਿਆ ਹੈ ਤੇ ਹੁਣ ਚਾਰ ਤੇ ਪੰਜ ਘੰਟੇ ਸੌਂਦਾ ਹੈ। ਬਹੁਤ ਜ਼ਿਆਦਾ ਵਰਿੱਧ ਹੋਣ ਤੇ ਕਈ ਵਾਰ ਨੀਂਦ ਨੂੰ ਵੀ ਤਰਸ ਜਾਂਦਾ ਹੈ ਤੇ ਨੀਂਦ ਜੋ ਹੁੰਦੀ ਹੈ ਉਹ ਘੱਟ ਜਾਂਦੀ ਹੈ। GuruGranthSahib ਜੀ ਦੀ ਬਾਣੀ ਦਾ ਇਹ ਉਪਦੇਸ਼ ਤੇ ਸੰਦੇਸ਼ ਹੈ ਕਿ ਹੇ ਬੰਦੇ, ਤੇਰਾ ਜੋ ਸੌਣਾ ਹੈ ਉਹ ਵਿਅਰਥ ਨਹੀਂ ਜਾਣਾ ਚਾਹੀਦਾ, ਕਿਉਂਕਿ ਜ਼ਿੰਦਗੀ ਦਾ ਇਹ ਤੀਜਾ ਹਿੱਸਾ ਹੈ, ਇਹ ਵੀ ਪ੍ਰਭੂ ਚਿੰਤਨ ਦੇ ਵਿੱਚ ਲੀਨ ਹੋਣਾ ਚਾਹੀਦਾ ਹੈ। ਜਿੱਥੇ ਤੇਰਾ ਜਾਗਣਾ ਸਫਲ ਹੋਵੇ, ਉੱਥੇ ਤੇਰਾ ਸੌਣਾ ਵੀ ਸਫਲ ਹੋਵੇ। ਬੜੀ ਸੋਹਣੀ ਪੰਕਤੀ ਏ, ਊਠਤ ਬੈਠਤ ਸੋਵਤ ਨਾਮ। ਇਹ ਗੱਲ ਤਾਂ ਆਪਾਂ ਨੂੰ ਸਮਝ ਆ ਗਈ ਕਿ ਜਾਗਦੇ ਜਾਗਦੇ ਪਰਮਾਤਮਾ ਦਾ ਨਾਮ ਕਿਵੇਂ ਜਪਣਾ ਹੈ, ਪਰ ਇਹ ਗੱਲ ਸੋਚ ਤੋਂ ਪਰੇ ਹੈ ਕਿ ਸੁੱਤਿਆਂ ਹੋਇਆਂ ਪ੍ਰਭੂ ਦਾ ਨਾਮ ਕਿਵੇਂ ਜਪਣਾ ਹੈ। ਜਦ ਆਪਾਂ ਸੋ ਹੀ ਗਏ, ਫਿਰ ਕਿਹਦਾ ਨਾਮ ਜਪਣਾ ਹੈ, ਕਿਸ ਤਰ੍ਹਾਂ ਨਾਮ ਜਪਣਾ ਹੈ? ਤੇ GuruGranthSahib ਜੀ ਮਹਾਰਾਜ ਵਿੱਚ ਇਸ ਦੀ ਤਫਸੀਲ ਇਹ ਹੈ ਕਿ ਦਿਨ ਵਿੱਚ ਜੋ ਬੰਦੇ ਨੇ ਸੋਚਿਆ ਹੈ, ਕਰਿਆ ਹੈ, ਉਹੀ ਰਾਤ ਨੂੰ ਉਹਦਾ ਸੁਪਨਾ ਬਣ ਕੇ ਆਉਂਦਾ ਹੈ। ਸੁਪਨੇ ਵਿੱਚ ਵੀ ਉਹਨੂੰ ਉਹੀ ਪ੍ਰਾਪਤ ਹੁੰਦਾ ਹੈ ਜੋ ਉਹ ਦਿਨ ਵਿੱਚ ਕਰਦਾ ਹੈ। ਜਿਸ ਤਰ੍ਹਾਂ ਦਾ ਬੰਦੇ ਦਾ ਦਿਨ ਨਿਕਲਦਾ ਹੈ, ਦਿਨ ਬੀਤਦਾ ਹੈ, ਉਸੇ ਤਰ੍ਹਾਂ ਦਾ ਉਹਨੂੰ ਰਾਤ ਨੂੰ ਸੁਪਨਾ ਆਉਂਦਾ ਹੈ। ਦਿਨ ਵਿੱਚ ਜੋ ਬੰਦੇ ਨੇ ਚਾਹਿਆ ਹੈ, ਉਹ ਰਾਤ ਨੂੰ ਬਕਾਇਦਾ ਉਹਦੇ ਸੁਪਨਿਆਂ 'ਚ ਪੂਰਾ ਹੁੰਦਾ ਹੈ। ਦਿਨ ਭਰ ਜਿਸਨੇ ਪ੍ਰਭੂ ਦਾ ਚਿੰਤਨ ਕਰਿਆ ਹੈ ਤੇ ਪੂਰਾ ਦਿਨ ਪ੍ਰਭੂ ਦੀ ਯਾਦ 'ਚ ਬਤੀਤ ਕੀਤਾ ਹੈ ਤੇ ਆਪਣੇ ਪ੍ਰਭੂ ਦੀ ਤੜਫ ਨੂੰ ਲੈ ਕੇ ਸੋ ਗਿਆ ਹੈ, ਤੇ ਲਾਜ਼ਮੀ ਹੈ ਕਿ ਸੁਪਨੇ ਦੇ ਵਿੱਚ ਇਸਨੇ ਆਪਣੇ ਪ੍ਰਭੂ ਦੀ ਮੰਗ ਕਰਨੀ ਹੈ ਤੇ ਸ਼ਾਇਦ ਇਸ ਨੂੰ ਸੁਪਨੇ ਦੇ ਵਿੱਚ ਪ੍ਰਭੂ ਦੇ ਦਰਸ਼ਨ ਵੀ ਹੋਣ ਤੇ ਇਹਦੀ ਮੰਗ ਪੂਰੀ ਹੋ ਜਾਵੇ। ਤੇ ਇਸ ਕਰਕੇ ਆਪਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਦਿਨ ਵਿੱਚ ਜਿੰਨਾ ਜ਼ਿਆਦਾ ਹੋ ਸਕੇ ਆਪਾਂ ਨੂੰ ਨਾਮ ਜਪਣਾ ਚਾਹੀਦਾ ਹੈ, Waheguru ਦਾ ਸਿਮਰਨ ਕਰਨਾ ਚਾਹੀਦਾ ਹੈ। ਤੇ ਜਦੋਂ ਰਾਤ ਹੋਵੇ, ਰਾਤ ਨੂੰ ਆਪਣਾ ਪਾਠ ਕਰਕੇ, ਰਹਿਰਾਸ ਸਾਹਿਬ ਜੀ ਦਾ ਸ਼ਾਮ ਵੇਲੇ ਪਾਠ ਕਰਕੇ ਸੋਹਿਲਾ ਸਾਹਿਬ ਦਾ ਪਾਠ ਕਰਨਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਆਪਣਾ ਜਦੋਂ ਆਪਾਂ ਬਿਸਤਰ 'ਤੇ ਸੌਣ ਵਾਸਤੇ ਜਾਈਏ ਤੇ ਆਪਣੇ ਫੋਨ ਨੂੰ ਇੱਕ ਘੰਟਾ ਪਹਿਲਾਂ ਹੀ ਆਪਾਂ ਨੇ ਬੰਦ ਕਰ ਦੇਣਾ ਹੈ। ਰਾਤ ਨੂੰ ਸੌਣ ਵੇਲੇ ਆਪਾਂ ਨੇ ਬਿਲਕੁਲ ਵੀ ਫੋਨ ਨਹੀਂ ਦੇਖਣਾ। ਤੇ ਜਦੋਂ ਆਪਾਂ ਸੌਣ ਲਈ ਜਾਈਏ ਤੇ ਬਿਸਤਰ 'ਤੇ ਬਹਿ ਕੇ ਹੀ ਆਪਣਾ ਦਸ ਮਿੰਟ Waheguru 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 ਜੀ ਦਾ ਸਿਮਰਨ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਜਦੋਂ ਆਪਾਂ ਸੌਣ ਲੱਗੇ ਹੈ ਤਾਂ ਫਿਰ ਵੀ ਸੌਂਦੇ ਸੌਂਦੇ ਜਦ ਤੱਕ ਆਪਾਂ ਨੂੰ ਨੀਂਦ ਨਹੀਂ ਆਉਂਦੀ, ਉਸ ਸਮੇਂ ਤੱਕ ਆਪਾਂ ਨੇ Waheguru Waheguru ਦਾ ਨਾਮ ਜਪਦੇ ਰਹਿਣਾ ਹੈ। Waheguru ਦਾ ਜਾਪ ਕਰਦੇ ਕਰਦੇ ਆਪਾਂ ਨੂੰ ਨੀਂਦ ਆ ਜਾਵੇਗੀ ਤੇ ਪੂਰੀ ਰਾਤ ਜੋ ਆਪਾਂ ਨੇ ਸੌਣ ਵੇਲੇ Waheguru ਦਾ ਜਾਪ ਕੀਤਾ ਹੈ, ਉਹ ਪੂਰੀ ਰਾਤ ਆਪਣੇ ਹਿਰਦੇ ਦੇ ਅੰਦਰ ਹੀ ਚੱਲਦਾ ਰਹੇਗਾ। ਇਸ ਤਰ੍ਹਾਂ ਜੋ ਆਪਣਾ ਰਾਤ ਦਾ ਸੌਣ ਦਾ ਸਮਾਂ ਹੈ, ਉਹ ਵੀ ਸਾਰਾ Waheguru ਦੇ ਸਿਮਰਨ ਦੇ ਵਿੱਚ ਹੀ ਨਿਕਲ ਜਾਵੇਗਾ ਤੇ ਆਪਾਂ ਨੂੰ ਇਸ ਦਾ ਬਹੁਤ ਵੱਡਾ ਫਲ ਮਿਲਦਾ ਹੈ।
ਕਿਉਂਕਿ ਜੀ ਦੇਖੋ, ਜੋ ਵੀ ਆਪਾਂ ਸੌਣ ਵੇਲੇ ਆਪਣੇ ਮਾਇੰਡ 'ਚ ਗੱਲ ਲੈ ਕੇ ਆਉਂਦੇ ਹਾਂ ਜਾਂ ਫਿਰ ਜਿਸ ਬਾਰੇ ਵੀ ਆਪਾਂ ਸੋਚਦੇ ਹਾਂ, ਦਿਨ ਵਿੱਚ ਜੋ ਕੁਝ ਆਪਣੇ ਨਾਲ ਹੁੰਦਾ ਹੈ, ਆਪਾਂ ਉਹ ਵੀ ਸੋਚਦੇ ਹਾਂ ਰਾਤ ਵੇਲੇ ਪੜ੍ਹਨ ਵੇਲੇ, ਤਾਂ ਫਿਰ ਕਈ ਵਾਰ ਹੁੰਦਾ ਹੈ ਕਿ ਰਾਤ ਨੂੰ ਉਹੀ ਸੁਪਨਾ ਬਣ ਕੇ ਆਪਣੇ ਸੁਪਨੇ ਵਿੱਚ ਆ ਜਾਂਦਾ ਹੈ ਅਤੇ ਆਪਾਂ ਉਹੀ ਕੁਝ ਵੇਖਦੇ ਹਾਂ ਜੋ ਆਪਣਾ ਰਾਤ ਨੂੰ ਪੜ੍ਹਨ ਵੇਲੇ ਆਪਣੇ ਮਾਇੰਡ 'ਚ ਹੁੰਦਾ ਹੈ। ਇਸੇ ਤਰ੍ਹਾਂ ਜੇ ਆਪਾਂ ਪਰਮਾਤਮਾ ਦਾ ਨਾਮ ਉਸ ਵੇਲੇ ਲਈਏ ਤਾਂ ਫਿਰ ਉਹੀ ਕੁਝ ਪਰਮਾਤਮਾ ਦਾ ਜੋ ਨਾਮ ਹੈ ਉਹ ਆਪਣੇ ਸੁਪਨੇ ਵਿੱਚ ਵੀ ਆਵੇਗਾ ਅਤੇ ਆਪਣਾ ਪੂਰੀ ਰਾਤ ਜੋ ਆਪਣਾ ਮਾਇੰਡ ਹੈ ਉਹ ਆਪਣਾ ਪਰਮਾਤਮਾ ਦੇ ਨਾਮ ਨੂੰ ਦਾ ਹੀ ਜਾਪ ਕਰਦਾ ਰਹੇਗਾ ਅਤੇ ਦਿਲ ਉੱਤੇ ਉਸਦਾ ਬਹੁਤ ਚੰਗਾ ਪ੍ਰਭਾਵ ਪਵੇਗਾ। ਅਤੇ ਜਦੋਂ ਆਪਾਂ ਸਵੇਰੇ ਉੱਠਾਂਗੇ, ਉਸ ਵੇਲੇ ਵੀ ਆਪਣੇ Waheguru ਦਾ ਸਿਮਰਨ ਦਾ ਜਾਪ ਕਰਕੇ ਹੀ ਉੱਠਣਾ ਹੈ। ਜੇ ਆਪ ਇਹ ਸਭ ਕੁਝ ਕਰੋਗੇ, ਇਸ ਤਰ੍ਹਾਂ ਨਾਮ ਜਪ ਕੇ ਸੋਵੋਗੇ ਤਾਂ ਨਾਮ ਜਪ ਕੇ ਹੀ ਉਠੋਗੇ, ਤਾਂ ਵੇਖਿਓ ਜੀ ਆਪ ਜੀ ਦੇ ਜੀਵਨ ਵਿੱਚ ਕਿੰਨੀ ਤਬਦੀਲੀ ਆਵੇਗੀ। ਫਿਰ ਦੇਖਿਓ ਕਿਰਪਾ ਕਿੰਨੀ ਹੁੰਦੀ ਹੈ ਪਰਮਾਤਮਾ ਦੀ। ਤਾਂ ਉਮੀਦ ਕਰਦੀ ਹਾਂ ਕਿ ਆਪ ਜੀ ਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹੁਣ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।